ਹਾਂਜੀ ਸੁਨੀਲ ਜੀ, ਚੰਨੀ ਸਾਹਿਬ ਜਿੱਤ ਰਹੇ ਨੇ ਜਲੰਧਰ ਤੋਂ, ਕਹਿਣਾ ਚਾਹੋਗੇ ਕੁਝ ਉਹਨਾਂ ਦੇ ਹੱਕ 'ਚ?
ਹਾਂਜੀ, ਮੈਨੂੰ ਬਹੁਤ ਦੱਸਦਿਆਂ ਖੁਸ਼ੀ ਹੋ ਰਹੀ ਆ। ਹੁਣੇ ਹੀ ਥੋੜ੍ਹਾ ਟਾਈਮ ਪਹਿਲਾਂ ਮੈਂ ਚੰਨੀ ਸਾਹਿਬ ਦੇ ਦਫ਼ਤਰ ਦੇ ਵਿੱਚ ਹੀ, ਮੈਨੂੰ ਜ਼ਰੂਰੀ ਕੰਮ ਦੇ ਕਰਕੇ ਮੈਨੂੰ ਹੁਣ ਵਾਪਸ ਨਹੀਂ ਜਾਣਾ, ਜਾ ਨਹੀਂ ਸਕਦਾ, ਨਹੀਂ ਤੇ ਮੈਂ ਜਾਣਾ ਸੀ।
ਹਾਂਜੀ ਹਾਂਜੀ ਹਾਂਜੀ
ਮੈਨੂੰ ਬਹੁਤ ਖੁਸ਼ੀ ਦੱਸਦਿਆਂ ਹੋ ਰਹੀ ਹੈ ਕਿ ਚੰਨੀ ਸਾਹਿਬ ਜੀ ਜਿੱਤ ਰਹੇ ਨੇ, ਵੱਡੇ ਮਾਰਜਨ ਜਿੱਤ ਰਹੇ ਨੇ, ਕਿਉਂਕਿ ਇੱਕ ਉਹ ਨੇਕ ਦਿਲ ਤੇ ਵਧੀਆ ਇਨਸਾਨ ਨੇ।
ਜੀ ਜੀ ਜੀ
ਉਹ ਹਰ ਇੱਕ
ਜੀ ਬਿਲਕੁਲ, ਪੂਰਵ ਸੀਐਮ ਵੀ ਰਹਿ ਚੁੱਕੇ ਨੇ, ਫਾਰਮਰ ਸੀਐਮ ਰਹਿ ਚੁੱਕੇ ਨੇ ਪੰਜਾਬ ਦੇ, ਤੇ ਕੀ ਕਹਿਣਾ ਚਾਹੋਗੇ ਤੁਸੀਂ ਕਿ ਚੰਨੀ ਦੀ ਜਿਹੜੀ ਜਿੱਤ ਆ, ਉੱਥੇ ਲਗਾਤਾਰ ਜਿਹੜੇ ਉਹਨਾਂ ਦੇ ਸਮਰਥਕ ਆ, ਉਹਨਾਂ ਦਾ ਉਤਸ਼ਾਹ ਦੇਖਣ ਵਾਲਾ ਆ, ਤੇ ਤੁਸੀਂ ਕੁਛ ਕੁਛ ਕਹਿਣਾ ਚਾਹੋਗੇ ਜਿਹੜੇ ਉਮੀਦਵਾਰ ਕਾਂਗਰਸ ਦੇ ਜਿੱਤ ਰਹੇ ਨੇ ਪੰਜਾਬ ਦੇ ਵਿੱਚੋਂ?
ਬਹੁਤ ਵਧੀਆ ਗੱਲ ਹੈ ਜੀ ਚੰਨੀ ਸਾਹਿਬ। ਮੈਂ ਲੋਕਾਂ ਦਾ ਰੌਲਾ ਸੀ ਕਿ ਬੀਜੇਪੀ ਜਿੱਤੇਗੀ ਜਾਂ ਹੋਰ ਕੋਈ, ਬਹੁਤ ਸਾਰੇ ਲੋਕਾਂ ਦਾ ਰੌਲਾ, ਪਰ ਹਾਂਜੀ ਹਾਂਜੀ
ਰਿੰਕੂ ਦਾ ਰੌਲਾ ਜ਼ਿਆਦਾ ਸੀਗਾ ਕਿ ਰਿੰਕੂ ਜਿੱਤੇਗਾ, ਕਿਉਂਕਿ ਰਿੰਕੂ ਦੋ ਵਾਰ ਜਿਹੜਾ ਜਲੰਧਰ ਦੇ ਵਿੱਚੋਂ ਜਿੱਤ ਚੁੱਕਿਆ ਸੀਗਾ।
ਹਾਂਜੀ ਹਾਂਜੀ ਕਈ ਲੋਕਾਂ ਨੇ ਅੰਦਰ ਖਾਤੇ ਸਮਰਥਨ ਵੀ ਕੀਤਾ, ਪਰ ਜਿਹੜਾ ਚੰਨੀ ਸਾਹਿਬ ਆ ਉਹ ਇੱਕ ਲੋਕਪ੍ਰਿਯ ਚਿਹਰਾ ਵਾ, ਇਸ ਕਰਕੇ ਚੰਨੀ ਸਾਹਿਬ ਜੀ ਹੀ ਜਿੱਤ ਰਹੇ ਨੇ।
ਜੀ ਜੀ
ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਨਾਲ ਦੀ ਨਾਲ ਅੰਮ੍ਰਿਤਸਰ ਤੋਂ ਔਜਲਾ ਸਾਹਿਬ ਜਿੱਤ ਰਹੇ ਨੇ ਕਾਂਗਰਸ ਦੇ, ਅਤੇ ਗੁਰਦਾਸਪੁਰ ਸੀਟ ਦਾ ਵੀ ਬੜਾ ਰੌਲਾ ਸੀ, ਉੱਥੋਂ ਸੁਖਜਿੰਦਰ ਸਿੰਘ ਰੰਧਾਵਾ ਜੀ ਜਿੱਤ ਰਹੇ ਨੇ।
ਕਿਉਂਕਿ ਇੱਕ ਜੀ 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 ਗੁਰਦਾਸਪੁਰ ਸੀਟ ਦਾ ਰੌਲਾ ਇਹ ਸੀਗਾ ਕਿ ਸ਼ੈਰੀ ਕਲਸੀ ਦੀ ਜਿਹੜੇ ਹੱਕ ਦੇ ਵਿੱਚ ਜਿੱਤ ਦੱਸੀ ਜਾ ਰਹੀ ਸੀ ਜਦੋਂ ਇਲੈਕਸ਼ਨ ਦਾ ਸਮੇਂ ਸੀਗਾ, ਪਰ ਜਿਹੜੀ ਹੁਣ ਜਿਹੜੀ ਜਿੱਤ ਆ ਉਹ ਰੰਧਾਵਾ ਸਾਹਿਬ ਦੇ ਜਿਹੜੇ ਕਿ ਹਿੱਤ ਵਿੱਚ ਆਉਂਦੀ ਦਿਖ ਰਹੀ ਆ, ਤੇ ਉਹਦੇ ਬਾਰੇ ਕੁਝ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਤੁਸੀਂ ਹਾਂਜੀ ਤੁਸੀਂ ਦੇਖਿਆ ਹੋਵੇਗਾ ਕਿ ਵੱਡੇ ਵੱਡੇ ਲੋਕਾਂ ਨੇ ਬਹੁਤ ਜ਼ਿਆਦਾ ਸਮਰਥਨ ਕੀਤਾ ਸੀ ਸ਼ੈਰੀ ਕਲਸੀ ਦਾ, ਪਰ ਉਹਨਾਂ ਨੂੰ ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਉਹਨਾਂ ਨੂੰ ਤੇ ਸਟੇਟਮੈਂਟ ਨਹੀਂ ਦੇਣੀ ਆਉਂਦੀ ਕਿ ਕੀ ਕਹਿਣਾ ਕੀ ਨਹੀਂ ਕਹਿਣਾ।
ਜੀ
ਉਹ ਆਪਣੇ ਮਨਘੜਤ ਕਹਾਣੀਆਂ ਦੱਸਣ ਲੱਗ ਪੈਂਦੇ ਨੇ, ਉਹਨਾਂ ਨੂੰ ਬੋਲਣਾ ਵੀ ਨਹੀਂ ਆਉਂਦਾ।
ਜੀ ਤੁਹਾਨੂੰ ਪਤਾ ਰੰਧਾਵਾ ਦੀ ਇੱਕ ਜਿਹੜੀ ਫੇਕ ਆਡੀਓ ਵੀ ਵਾਇਰਲ ਕੀਤੀ ਗਈ ਸੀ, ਉਹ ਆਡੀਓ ਫੇਕ ਸੀ, ਰੀਅਲ ਸੀ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਉਹ ਮੈਂ ਬਿਲਕੁਲ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਇਹ ਵੇਖੋ ਕਿ ਇੱਕ ਬੰਦਾ ਜੇ ਗੱਲ ਕਰ ਰਿਹਾ ਵਾ ਤਾਂ ਉਹ ਖੁਦ ਆਪ ਥੋੜ੍ਹਾ ਆਪਣੀ ਆਡੀਓ ਨੂੰ ਲੀਕ ਕਰੇਗਾ। ਇਹ ਬੜੀ ਤਗੜੀ ਇੱਕ ਗਲਤ ਗੱਲ ਸੀ।
ਜੀ ਜੀ ਬਿਲਕੁਲ ਜੀ।
ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਸਾਰੀਆਂ ਗੱਲਾਂ ਨੂੰ ਆਪਾਂ ਖਤਮ ਕਰਦੇ ਹੋਏ ਦਾ ਕਹਿਣਾ ਚਾਹੁੰਦੇ ਹਾਂ ਕਿ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਵੱਡੇ ਮਾਰਜਨ ਨਾਲ ਜਿੱਤ ਜਿੱਤ ਰਹੇ।
ਕਾਂਗਰਸ ਵੱਡੇ ਮਾਰਜਨ ਨਾਲ ਜਿਹੜਾ ਪੰਜਾਬ 'ਚ ਜਿੱਤ ਰਹੀ ਹੈ। ਬਹੁਤ ਬਹੁਤ ਧੰਨਵਾਦ ਸੁਨੀਲ ਜੀ, ਬਹੁਤ ਬਹੁਤ ਧੰਨਵਾਦ।